ਨਹੀਂ ਨਹੀਂ, ਝੂਠ ਭਾਬੀ ਬਹੁਤ ਬੋਲ ਛੱਡਿਆ ਵਾ, ਹੁਣ ਨੀਗਾ ਮੈਥੋਂ ਬੋਲਿਆ ਜਾਂਦਾ ਤੇ ਨਾ ਮੈਂ ਬੋਲਣਾ ਹੀ ਆ। ਕੋਈ ਨਹੀਂ, ਜੇ ਮੈਨੂੰ ਇੱਥੇ ਦੱਸਣਾ ਵੀ ਪਊਗਾ ਨਾ ਤੇ ਮੈਂ ਆਪਣੀ ਜਿਹੜੀ ਸੱਚੀ ਗੱਲ ਵਾ ਉਹ ਦੱਸ ਦੂੰਗੀ। ਮੈਨੂੰ ਸਮਝ ਨਹੀਂ ਲੱਗਣ ਦੀ, ਮੈਂ ਹੁਣ ਤੁਹਾਡੇ ਨਾਲ ਕਰਾਂ ਗੱਲ ਕਿ ਨਾ ਕਰਾਂ। ਨਿੱਕੀਆਂ ਮੋਟੀਆਂ ਗੱਲਾਂ ਘਰ ਦੇ ਵਿੱਚ ਚੱਲਣ ਦੀਆਂ ਸੀ ਪਹਿਲਾਂ, ਤੇ ਮੁੜ ਕੇ ਇਹਨਾਂ ਨੇ ਨਾ ਮੇਰੇ ਵਿਆਹ ਤੋਂ ਬਾਅਦ ਜੋਬਨ ਨੂੰ ਦਿੱਤਾ ਵਾ ਘਰੋਂ ਕੱਢ।
ਤੇ ਉਹਨੇ ਉਦੋਂ ਹੀ ਦੇਤਾ ਸੀ ਜਦੋਂ ਆਪਾਂ ਦੋਵੇਂ ਜਣੇ ਇੱਥੇ ਬੈਠੇ ਹਾਂ। ਹੁਣ ਕੀ ਕਰ ਲੈਣਾ ਵਾ? ਬਗਾਨਿਆਂ ਤੇ ਕੋਈ ਜ਼ੋਰ ਹੁੰਦਾ ਵਾ? ਅੱਜ ਕੱਲ ਤੇ ਆਪਣਿਆਂ ਤੇ ਜ਼ੋਰ ਨਹੀਂ ਚੱਲਦਾ।
ਚੱਲ ਰਮਨ, ਜੇ ਹੋ ਗਈ ਆ ਨਾ ਬਗਾਨੀ ਤੇ ਕੀ ਕਰ ਲੈਣਾ ਵਾ? ਅਕਸਰ ਲੋੜ ਤੇ ਸਾਡੀ ਪੈਣੀ ਆ ਮਾਂ ਪਿਓ ਦੀ। ਉਹਨੇ ਵੀ ਕਿੰਨਾ ਚਿਰ ਸਾਥ ਦੇਣਾ ਵਾ? ਜਦੋਂ ਉਹਦਾ ਮਤਬਨ ਨਿਕਲ ਗਿਆ ਨਾ ਤੇ ਉਹਨੇ ਕਹਿਣਾ ਇਹ ਕਿਹੜੀ ਮੇਰੀ ਸਕੀ ਭੈਣ ਸੀ। ਇਹ ਕੰਮ ਨਾ ਹੋਊ ਤੇ ਗੱਲ ਕਰੀ।
ਕੋਈ
ਆਪਾਂ ਗਏ ਉਦਣ ਸਾਰੇ ਜਣੇ ਇਕੱਠੇ, ਉਦੋਂ ਤੇ ਜੋਬਨ ਘਰ ਹੀ।
ਹੁਣ ਮੈਨੂੰ ਇੰਨਾ ਨਹੀਂ ਨਾ ਪਤਾ ਹੁਣ ਕਿਹੜੇ ਤਰੀਕੇ ਨਾਲ ਉਹ ਆਇਆ, ਕਿੱਦਾਂ। ਹੁਣ ਮੈਂ ਸਾਰੀ ਗੱਲ ਥੋੜੀ ਉਹਨੂੰ ਪੁੱਛੀ ਰੁਪਿੰਦਰ ਨੂੰ।
ਮੇਰੇ ਹਿਸਾਬ ਨਾਲ ਨਾ ਸਾਡੇ ਸਾਹਮਣੇ ਕਰਤਾ ਬਸ ਉਹਨੂੰ।